ਉਹ ਆਪਾਂ ਨਾਮ ਨਹੀਂ ਕਿਸੇ ਦਾ ਲੈਂਦੇ ਵੀ ਆਪਾਂ ਊਂ ਢਾਲ ਲਾਂਗੇ। ਕਹਿੰਦੇ ਭਾਈ ਦੋ ਜਣਿਆਂ ਦੀ ਆਪ 'ਚ ਲਿਹਾਜ਼ ਹੋ ਗਈ ਪਿੰਡ ਦੇ ਵਿੱਚ ਹੀ। ਦੋ ਜਣਿਆਂ ਦੀ ਲਿਹਾਜ਼ ਹੋ ਗਈ। ਕਹਿੰਦੇ ਵੀ ਆਪਾਂ ਦੋਹੇ ਪੱਗ ਵੱਟ ਭਾਈ ਬਣ ਜਾ। ਵੀ ਸ- ਅਹ ਪੱਗ ਵੱਟ ਦਾ ਇਹ ਹੁੰਦਾ ਹੈ ਵੀ ਜਦੋਂ ਪੱਗ ਹੀ ਵਟਾ ਲਈ, ਸਿਰ ਹੀ ਵਟਾ ਲਿਆ। ਸਿਰ ਵਟਾ ਲਿਆ, ਜੋ ਸਿਰ ਹੀ ਵਟਾਇਆ ਗਿਆ, ਫਿਰ ਬੰਦਾ ਸਾਰਾ ਹੀ ਵਟਿਆ ਗਿਆ। ਵੀ ਪੱਗ ਵੱਟ ਭਾਈ ਬਣ ਜਾ, ਤਾਂ ਉਹ ਜਦੋਂ ਪੱਗ ਵੱਟ ਭਾਈ ਹੋ ਗਏ, ਉਹ ਦੋਹੇ ਜਿਹੜੀਆਂ ਉਹਨਾਂ ਦੇ ਘਰ ਵਾਲੀਆਂ ਬੁੜੀਆਂ ਤੀਆਂ, ਉਹ ਕਹਿੰਦੀ ਭੈਣੇ ਜਦੋਂ ਆਪਣੇ ਮਾਲਕ ਪੱਗ ਵੱਟ ਬਣ ਗਏ, ਆਪਾਂ ਵੀ ਫਿਰ ਭੈਣਾਂ ਭੈਣਾਂ ਬਣ ਜਾ। ਉਹ ਕਹਿੰਦੀ ਭੈਣੇ ਆਪਾਂ ਵੀ ਭੈਣਾਂ ਭੈਣਾਂ ਬਣ ਜਾ। ਉਹਨਾਂ ਨੇ ਪੱਗਾਂ ਵਟਾ ਲੀਆਂ, ਉਹਨਾਂ ਨੇ ਚੁੰਨੀਆਂ ਵਟਾ ਲੀਆਂ, ਆਪ 'ਚ ਪੂਰਾ ਪਿਆਰ ਹੋ ਗਿਆ। ਪਿਆਰ ਹੋ ਗਿਆ, ਹੱਸਿਆ ਖੇਡਿਆ ਕਰਨ, ਗੱਲਾਂ ਬਾਤਾਂ ਕਰਿਆ ਕਰਨ ਵੀ ਆਪਾਂ ਭਾਈ ਭਾਈ ਆਂ, ਉਹ ਕਿਹਾ ਕਰਨ ਭੈਣਾਂ ਭੈਣਾਂ। ਚੱਲ ਉਹ ਬੰਦਿਆਂ ਬੁੜੀਆਂ ਦਾ ਵੀ ਆਪ 'ਚ ਪਿਆਰ ਹੋ ਗਿਆ, ਘਰ ਦੇ ਹੋ ਗਏ। ਇੱਕ ਬੰਦਾ ਉਹਨਾਂ 'ਚੋਂ ਚਹੇਡ ਕਰਿਆ ਕਰੇ, ਜ਼ਿਆਦੇ ਚਹੇਡੀ ਕਹਾਵੇ। ਉਹ ਦੂਆ ਕਿਹਾ ਕਰੇ ਵੀ ਤੂੰ ਮੈਨੂੰ ਐ ਚਹੇਡਾਂ ਨਾ ਬਾਹਲੀਆਂ ਕਰਿਆ ਕਰ, ਰਾਹ ਰਾਹ ਸਿਰ ਤੇ ਕਰ ਲਿਆ ਕਰ, ਭਾਈ ਬਣੇ ਹੋਏ ਆ। ਉਹ ਕਹਿੰਦਾ ਨਾ ਜੀ, ਮੈਨੂੰ ਤਾਂ ਸੁਭਾਅ ਹੀ ਹੈ। ਉਹ ਘਰਾਂ ਵਾਲਿਆਂ ਨੂੰ ਵੀ ਉਹਨੇ ਕਿਹਾ ਵੀ ਦੇਖ ਇਹ ਮੈਨੂੰ ਗਲਤ ਚਹੇਡਾਂ ਬਾਹਲੀਆਂ ਕਰਦਾ ਰਹਿੰਦਾ, ਵੀ ਮੈਨੂੰ ਤਾਂ ਊਂ ਹੀ ਸਮਝਦਾ। ਕਹਿੰਦੇ ਤਾਂ ਬੁੱਧੂ ਆਦਮੀ ਹੈ, ਬੁੱਧੂ ਆਦਮੀ ਹੈ, ਬਣੇ ਭਾਈ ਭਾਈ ਆ, ਮੈਨੂੰ ਹਜੇ ਬੁੱਧੂ ਸਮਝਦਾ। ਕਹਿੰਦਾ ਜੇ ਮੈਂ ਚਹੇਡ ਕਰਤੀ ਨਾ, ਫਿਰ ਇਹ ਤੋਂ ਮੋੜ ਨਹੀਂ ਆਉਣਾ। ਉਹ ਕਹਿੰਦੀ ਆ ਫਿਰ ਤੂੰ ਕਰ ਦੇ, ਤੈਨੂੰ ਕੀ ਕੋਈ ਉਹ ਹੈ। ਕਹਿੰਦਾ ਫਿਰ ਤੁਹਾਡੀ ਰਾਏ ਨਾ ਕਰੂੰ। ਉਹ ਕਹਿੰਦੀ ਸਾਡੀ ਰਾਏ ਹੈ ਵੀ ਇਹਨੂੰ ਦੇ ਦੇ ਮੋੜ ਵਧੀਆ। ਕਹਿੰਦਾ ਲੈ ਚੰਗਾ। ਹੁਣ ਉਹ ਉਹਦੇ ਚਹੇਡੀ ਬੰਦੇ ਦੇ ਮੈਂਸ ਰੱਖੀ ਹੋਈ ਵਧੀਆ, ਸੇਵਾ ਕਰਿਆ ਕਰੇ। ਅੱਗੇ ਕੱਚੇ ਘਰ ਹੁੰਦੇ, ਕੱਚੇ ਘਰ ਉਹ ਨੌਰਾ ਕਹਿੰਦੇ ਨੇ, ਥੋੜ੍ਹਾ ਜਿਹਾ ਵਿਹੜਾ ਤੇ ਤੇ ਇੱਕ ਸੁਭਾਤ ਤੀ, ਉਹ ਸਿਆਲ ਦੇ ਵਿੱਚ ਸੁਭਾਤ 'ਚ ਬੰਨ੍ਹ ਦਿਆ ਕਰੇ ਜਾਂ ਧੁੱਪ ਲੱਗੀ ਉਦੋਂ ਸੁਭਾਤ 'ਚ ਬੰਨ੍ਹ ਦਿਆ ਕਰੇ। ਉਹ ਤਾਂ ਭਾਈ ਸੁਭਾਤ 'ਚ ਮੈਂਸ ਨੂੰ ਬੰਨ੍ਹ ਕੇ ਦੂਆ ਆਪਦਾ ਘਰ ਜਿਹੜਾ ਲੈਦਾ ਤੀ ਵਸੋਂ ਵਾਲਾ, ਉੱਥੇ ਮੌਜ ਨਾਲ ਪੈ ਜਾ ਕਰਨ। ਉਹਨੇ ਕੀ ਕਰਿਆ, ਜਿਹੜਾ ਭੋਲਾ ਬੰਦਾ ਤੀ, ਹੈਗਾ ਤਾਂ ਦਿਮਾਗ ਵਾਲਾ ਤੀਗਾ, ਊਂ ਐਂ ਕਹਿੰਦਾ ਤੀ ਵੀ ਚਲੋ ਭਾਈ ਬਣਿਆ ਆਪਾਂ ਕਾਹਨੂੰ ਇਹਨੂੰ ਚਹੇਡ ਕਰਨੀ ਆ। ਉਹ ਕਹਿੰਦਾ ਵੀ ਹੁਣ ਕਰ ਹੀ ਲੈਂਦੇ ਹਾਂ। ਉਹ ਤਾਂ ਦਰਖਾਣਾਂ ਦੇ ਵਗ ਗਿਆ ਕਾਰੀਗਰਾਂ ਦੇ। ਉਹ ਤਾਂ ਭਾਈ ਕਾਰੀਗਰ ਨੂੰ ਕਹਿੰਦਾ, ਲੈ ਵੀ ਕਾਰੀਗਰਾ, ਬੋਤੇ ਦੇ ਪੈਰਾਂ ਵਰਗੀਆਂ ਨਾ ਫੱਟੀਆਂ ਬਣਾ ਦੇ ਚਾਰ।
ਵੀ ਬੋਤੇ ਦੇ ਪੈਰਾਂ ਵਰਗੀਆਂ ਹੋਣ। ਉਹ ਥੱਲਿਓਂ ਸਾਫ਼ ਜਿਹੀਆਂ ਕਰਤੀਆਂ ਤੇ ਸਾਫ਼ ਜਿਹੀਆਂ ਕਰਕੇ ਚਾਰੇ ਖੂੰਜੇ ਉਹਦੇ ਐਂ ਗਲੀਆਂ ਕਢਾ ਲਈਆਂ, ਚਾਰ ਫੱਟੀਆਂ ਦੇ ਚਾਰੇ ਖੂੰਜੀ ਗਲੀਆਂ ਕਢਾ ਕੇ, ਉਵੇਂ ਜਿਵੇਂ ਵੀ ਜਦੋਂ ਐਂ ਠੱਪਾ ਜਿਹਾ ਵੱਜੂ ਧਰਤੀ ਤੇ, ਪੈੜ ਬੋਤੇ ਦੀ ਹੋਵੇ। ਕਹਿੰਦਾ ਕਾਰੀਗਰ, ਕਹਿੰਦਾ ਕੋਈ ਨਹੀਂ, ਕਰ ਦੂੰ ਭਾਈ। ਫੱਟੀਆਂ ਕਰਾ ਕੇ ਉਹਦੇ ਚਾਰੇ ਗਲੀਆਂ ਦੇ ਵਿੱਚ ਉਹਨੇ ਰੱਸੀਆਂ ਪਾ ਲਈਆਂ, ਚਾਰੇ ਫੱਟੀਆਂ ਦੇ ਰੱਸੀਆਂ ਪਾ ਕੇ। ਕੱਚੀ ਸੁਭਾਤ ਤੇ ਮੈਸ ਬੰਨੀ ਤੀ ਸਿਆਲ 'ਚ ਅੰਦਰ ਸੁਭਾਤ 'ਚ, ਜਿੰਦਾ ਲਾਤਾ ਤੇ ਉਹਨੇ ਤਾਂ ਭਾਈ ਕੱਢ ਕੇ ਕੱਚੀਆਂ ਇੱਟਾਂ, ਵੱਡੀਆਂ ਵੱਡੀਆਂ ਹੁੰਦੀਆਂ ਇੱਟਾਂ, ਕੱਢ ਕੇ ਇੱਟਾਂ ਵੀ ਇੰਨਾ ਕੁ ਉੱਚਾ ਜਿਹਾ ਵੀ ਇਹਦੇ ਵਿੱਚ ਦੀ ਮੈਸ ਲੰਘ ਜੂ। ਮੈਸ ਮੌਜ ਨਾਲ ਬੈਠੀ ਗਾਲਾਂ ਕਰੀ ਜਾਵੇ। ਉਹਨੇ ਤਾਂ ਬਾਰ ਬਣਾ ਕੇ ਬੈਠੀ ਮੈਸ ਦੇ ਫੱਟੀਆਂ ਐ ਲਾ ਕੇ ਪੈਰਾਂ ਥੱਲੇ, ਇੱਥੇ ਗਿੱਟਿਆਂ ਨਾਲ ਬੰਨ੍ਹਤੀਆਂ ਰੱਸੀਆਂ ਵੀ ਫੱਟੀ ਨਾ ਡਿੱਗੇ। ਮੈਸ ਖੜੀ ਕਰ ਲਈ। ਜਦੋਂ ਮੈਸ ਖੜੀ ਕਰ ਲਈ ਤਾਂ ਹੁਣ ਖੁਰ ਤਾਂ ਮੈਸ ਦੇ ਫੱਟੀਆਂ ਦੇ ਉੱਤੇ ਹੋ ਗਏ। ਫੱਟੀਆਂ ਜਦੋਂ ਧਰਤੀ ਨਾਲ ਲੱਗਣ, ਪੈੜ ਬੋਤੇ ਦੀ ਬਣ ਗਈ। ਬੋਤੇ ਦੀ ਬਣ ਗਈ। ਉਹਨੇ ਮੈਸ ਹੱਕ ਕੇ, ਜਿਵੇਂ ਮੰਨ ਤੁਹਾਡੇ ਭੈਣੀ ਤੋਂ ਬੰਦਾ ਕਾਲੇ ਕੀ ਛੱਡ ਜੇ ਲਿਹਾਜ਼ ਵਾਲੇ ਦੇ, ਲਿਹਾਜ਼ ਵਾਲੇ ਦੇ ਛੱਡਿਆ ਆ। ਕਹਿੰਦਾ ਲੈ ਵੀ ਆਹ ਮੈਸ ਹੈ, ਵੀ ਆਪਾਂ ਕੋਈ ਕੋਈ ਚੋਰੀ ਠੱਗੀ ਤਾਂ ਕਰੀ ਨਹੀਂ, ਚਹੇਡ ਕਰਨੀ ਆ ਉਹਨੂੰ, ਚਹੇਡ ਦਾ ਮੋੜ ਦੇਣਾ, ਵੀ ਆਹ ਮੈਸ ਹੈ, ਲਿਜਾਵਾਂਗੇ ਇੱਕ ਦੋ ਦਿਨਾਂ ਨੂੰ, ਤੁਸੀਂ ਸਾਂਭ ਲਿਓ, ਦੁੱਧ ਦਿੰਦੀ ਹੈ ਮੌਜ ਨਾਲ। ਉਹ ਕਹਿੰਦੇ ਕੋਈ ਨਹੀਂ ਭਾਈ, ਬੰਨ੍ਹ ਜਾ। ਉੱਥੇ ਮੈਸ ਨੂੰ ਬੰਨ੍ਹਿਆ ਆ। ਮੈਸ ਨੂੰ ਬੰਨ੍ਹਿਆ ਆ ਤਾਂ ਆ ਕੇ ਆਪਦੇ ਘਰੇ ਪੈ ਗਿਆ। ਇਤਨੇ ਵੱਡਾ ਤੜਕਾ ਹੋਇਆ, ਉਹ ਬੰਦਾ ਵੀ ਮੈਸ ਵਾਲਾ ਸਦੇਹਾਂ ਜੰਗਲ ਪਾਣੀ ਜਾਂਦਾ, ਜੰਗਲ ਪਾਣੀ ਦੇ ਬਹਾਨੇ ਉਹ ਵੀ ਵਗ ਗਿਆ। ਉਹ ਪਹਿਲਾਂ ਆਪਦੀ ਮੈਸ ਨੂੰ ਵੀ ਚੱਲ ਕੱਖ ਕੰਡਾ ਪਾ ਦਿਆਂ, ਫਿਰ ਜੰਗਲ ਪਾਣੀ ਜਾਊਂ। ਮੈਸ ਨੂੰ ਜੋ ਦੇਖਿਆ ਜਾ ਕੇ, ਮੈਸ ਹੈ ਨਾ, ਪਾੜ ਲੱਗਿਆ ਪਿਆ, ਪਾੜ ਲੱਗਿਆ ਪਿਆ। ਮੈਸ ਉਹਦੇ ਵਿੱਚ ਤੇ ਬਾਹਰ ਕੱਢ ਲਈ। ਉਹ ਰੇਤੇ ਜਿਹੇ ਤੇ ਜਦੋਂ ਦੇਖਿਆ, ਅੱਗੇ ਕੱਚੇ ਬੀਹਾਂ ਤੀਆਂ, ਕੱਚੀ ਬੀਹੀ ਦੇ ਵਿੱਚ ਰੇਤਾ ਤੇ ਬੈਟਰੀ ਦੇ ਨਾਲ ਜਦੋਂ ਦੇਖਿਆ ਪੈੜ ਬੋਤੇ ਦੀ, ਪੈੜ ਬੋਤੇ ਦੀ, ਉਹ ਭਾਲਦਾ ਫਿਰਦਾ। ਉਹ ਜਿਹੜਾ ਛੱਡ ਕੇ ਆਇਆ ਸੀ ਮੈਸ ਨੂੰ, ਉਹ ਵੀ ਭਾਈ ਵਗ ਗਿਆ ਜੰਗਲ ਦੇ ਬਹਾਨੇ। ਉਹ ਕਹਿੰਦਾ ਕਿਵੇਂ ਫਲਾਨੇ ਬੈਟਰੀਆਂ ਜਿਹੀਆਂ ਲਾਈ ਜਾਂਦਾ? ਕਹਿੰਦਾ ਬੈਟਰੀਆਂ ਜਿਹੀਆਂ ਕਾਹਦੀਆਂ ਲਾਈ ਜਾਂਦਾ ਬਾਈ? ਵੀ ਮੇਰੀ ਤਾਂ ਮਿੱਤਰਾ ਕੋਈ ਮੈਸ ਹੀ ਲੈ ਗਿਆ। ਕਹਿੰਦਾ ਮੈਸ ਲੈ ਗਿਆ? ਕਹਿੰਦਾ ਹਾਂ। ਕਹਿੰਦਾ ਚੋਰ ਲੈ ਗਿਆ ਭਾਈ। ਕਹਿੰਦਾ ਚੋਰ ਤਾਂ ਲੈ ਗਿਆ ਯਾਰ, ਬੋਤੇ ਤੇ ਬਹਾ ਕੇ ਲੈ ਗਿਆ।
ਉਹ ਕਹਿੰਦਾ ਯਾਰ ਇਹ ਗੱਲ ਤਾਂ ਗਲਤ ਹੈ, ਬੋਤੇ ਤੇ ਮੈਂਸ ਕਿਵੇਂ ਬਹਾ ਲੂ ਤੂੰ? ਕਹਿੰਦਾ ਦੇਖ ਰੋਜ਼ ਚਹੇਡਾਂ ਕਰਦਾ, ਹਜੇ ਚਾਹ ਵੀ ਨਹੀਂ ਪੀਤੀ, ਚਹੇਡ ਤੂੰ ਦੇਖ ਕਿੱਡੀ ਵੱਡੀ ਮੈਨੂੰ ਕਰ ਦਾਂਗਾ ਹੈਂ, ਵੀ ਕਿਤੇ ਟਾਈਮ ਨਾਲ ਚਹੇਡ ਕਰੀ ਨਹੀਂ ਹੁੰਦੇ ਭੱਟੂਆ, ਚਾਹ ਵੀ ਨਹੀਂ ਪੀਤੀ। ਉਹ ਕਹਿੰਦਾ ਯਾਰ ਮੈਂ ਤੈਨੂੰ ਚਹੇਡ ਕਰਦਾ, ਮੈਂ ਸੱਚੀ ਗੱਲ ਕਹਿਣਾ, ਪੈੜ ਬੋਤੇ ਦੀ ਹੈ ਜਦੋਂ ਮੈਂ ਇਸ ਬੋਤੇ ਤੇ ਬਹਾਈ ਹੈ। ਉਹ ਕਹਿੰਦਾ ਨਾ ਵੀ ਇਹ ਨਹੀਂ। ਕਹਿੰਦਾ ਆ ਜਾ ਦਿਖਾਵਾਂ। ਉਹ ਜੋ ਬੈਟਰੀ ਨੇ ਦਿਖਾਈ ਪੈੜ ਬੋਤੇ ਦੀ, ਕਹਿੰਦਾ ਆਹ ਦੇਖ ਪਾੜ ਵਿੱਚ ਦੀ ਮੈਂਸ ਕੱਢੀ ਹੈ। ਉਹਨੇ ਵੀ ਉਤਲੇ ਬਣੋ ਕਹਿਤਾ ਵੀ ਹਾਂ ਗੱਲ ਪੱਕੀ ਆ ਓਏ, ਬੋਤੇ ਤੇ ਬਾਹ ਕੇ ਲਗਾਇਆ ਕੋਈ। ਉਹ ਤਾਂ ਭਾਈ ਕਹਿੰਦਾ ਚੱਲ ਫਿਰ ਆਪਾਂ ਚੱਲਦੇ ਆ ਭਾਲਣ। ਹੁਣ ਕੱਚਾ ਰਾਹ ਟਿੱਬਿਆਂ ਦਾ, ਜਿਵੇਂ ਆਹ ਬਾਣ ਦਾ ਰੇਤਾ ਹੈ, ਉਹ ਜਦੋਂ ਮੈਂਸ ਗਈ ਤੀ ਉਹ ਪੈੜ ਦੂਏ ਪਿੰਡ ਵਗ ਗਈ। ਦੂਏ ਪਿੰਡ ਗਈ, ਕਹਿੰਦਾ ਵੀ ਭਰਾਵਾ ਹੁਣ ਤੂੰ ਇੱਥੇ ਬੈਠ, ਚਾਰ ਚੁਫੇਰੇ ਨਿਗਾਹ ਰੱਖੀ, ਪਿੰਡ ਚੋਂ ਮੈਂਸ ਕੋਈ ਬਾਹਰ ਨਾ ਕੱਢ ਕੇ ਲੈ ਜੇ, ਫਿਰਨੀ ਤੇ ਤੂੰ ਰਹਿ, ਪਿੰਡ 'ਚ ਗੇੜੇ ਦੇ ਕੇ ਮੈਂ ਭਾਲਦਾ। ਉਹ ਤਾਂ ਮੈਂਸ ਕਿਹੜੀ ਭਾਲਣੀ ਤੀ, ਉਹਨਾਂ ਨੂੰ ਕਹਿੰਦਾ ਵੀ ਮੈਂਸ ਚੋ ਲਓ, ਚੋ ਕੇ ਖੀਰ ਬਣਾ ਲਓ, ਮੈਨੂੰ ਦਿਓ ਘੋੜੀ। ਉਹ ਘੋੜੀ ਤੇ ਦੋ ਰਾਹ ਜਾਂਦੇ ਹੁੰਦੇ ਨੇ, ਇੱਕ ਸਹੀ ਰਾਹ ਜਾਂਦਾ ਹੁੰਦਾ, ਇੱਕ ਡੰਡੀ ਜਿਹੀ ਜਾਂਦੀ ਹੁੰਦੀ ਹੈ। ਉਹ ਤਾਂ ਦੂਏ ਪਾਸੇ ਦੀ ਪਾ ਕੇ ਪਿੰਡ ਆ ਗਿਆ। ਪਿੰਡ ਆ ਕੇ ਉਹਦੇ ਘਰੇ ਆ ਗਿਆ ਮੈਂਸ ਵਾਲੇ ਦੇ। ਉਹ ਜਦੋਂ ਭੈਣਾਂ ਬਣੀਆਂ ਤੀਆਂ, ਉਹ ਵੀ ਆਪਦਾ ਘਰਦਿਆਂ ਵਾਂਗੂ ਸਮਝਦੀ ਤੀ। ਉਹ ਕਹਿੰਦੀ ਜੀ ਤੁਸੀਂ ਕਿਵੇਂ ਆ ਗਏ, ਵੀ ਫਲਾਨਾ ਦਾ ਭਾਈ ਆ ਤੂੰ, ਕਿਵੇਂ ਤੜਕੇ ਆ ਗਿਆ? ਕਹਿੰਦਾ ਹੁਣ ਚਹੇਡ ਦਾ ਮੋੜ ਕਰਨਾ ਤੇਰੇ ਘਰ ਵਾਲੇ ਨੂੰ, ਵੀ ਔਖਾ ਸੌਖੀ ਤੂੰ ਚੱਲ ਨਾਲ, ਵੀ ਚਹੇਡ ਵਧੀਆ ਹੀ ਕਰਾਂਗੇ ਹੁਣ, ਘੱਟ ਜੀ ਨਹੀਂ ਕਰਦੇ। ਉਹ ਕਹਿੰਦੀ ਕਿਉਂ? ਕਹਿੰਦਾ ਹਾਂ ਬਸ, ਕਹਿੰਦਾ ਦੋ ਘੰਟਿਆਂ ਖਾਤਰ ਤੂੰ ਚੱਲ ਘੋੜੀ ਤੇ ਬੈਠ। ਉਹ ਘੋੜੀ ਤੇ ਬਹਾ ਲਈ, ਘੋੜੀ ਤੇ ਬਹਾ ਲਈ ਭਾਈ। ਉਹ ਤਾਂ ਉਹ ਮੈਸਾਂ ਵਾਲਿਆਂ ਦੇ ਜਿੱਥੇ ਛੱਡ ਕੇ ਆਇਆ ਸੀ ਉੱਥੇ ਲਿਜਾ ਕੇ ਉਹਨੂੰ ਕਹਿੰਦਾ ਲੈ ਭਾਗ ਮੰਨੇ ਤੂੰ ਹੁਣ ਲਾ ਦੇ ਰੋਟੀਆਂ, ਖੀਰ ਬਣਾਈ ਪਈ ਹੈ ਆਪਣੀ ਮੈਂਸ ਦੇ ਦੁੱਧ ਦੀ ਹੈ ਤੁਹਾਡੇ ਵਾਲੇ ਦੀ, ਵੀ ਹੁਣ ਉਸੇ ਬੰਦੇ ਨੂੰ ਲਿਜਾ ਕੇ ਮੇਰੇ ਭਰਾ ਨੂੰ ਖਵਾਊਂਗਾ, ਫੇਰ ਮਗਰੋਂ ਚਹੇਡ ਤੈਨੂੰ ਦੱਸੂ ਵੀ ਕਿਵੇਂ ਹੁੰਦੀ ਹੈ। ਉਹ ਕਹਿੰਦੀ ਵੀ ਚੱਲ ਚੰਗਾ। ਉਹਨੇ ਭਾਈ ਰੋਟੀਆਂ ਲਾਤੀਆਂ ਵਧੀਆ ਚੋਪੜ ਕੇ ਸਮਾਰ ਕੇ, ਉਹ ਖੀਰ ਪਾ ਲਈ ਡੋਲੂ 'ਚ, ਉਹਨੂੰ ਲੈ ਗਿਆ। ਕਿਉਂ ਉਹ ਤੜਕੇ ਦਿਨ ਚੜ੍ਹਦੇ ਨਾਲ ਤਾਂ ਉੱਥੇ ਬੈਠੇ ਤੇ ਉਹ ਤਿੰਨ ਕੁ ਘੰਟੇ 'ਚ ਸਾਰਾ ਕਾਰੋਬਾਰ ਜਿਹਾ ਉਹਨੇ ਕਰ ਲਿਆ। ਨੌ ਕੁ ਵੱਜ ਗਏ, ਨੌ ਦਸ ਉਹਨੂੰ ਰੋਟੀ ਲੈ ਗਿਆ। ਕਹਿੰਦਾ ਭਰਾਵਾ ਵੀ ਮੈਂਸ ਤਾਂ ਨਹੀਂ ਪਿੰਡੋਂ ਥਿਆਈ ਇੱਥੋਂ, ਮੈਂਸ ਨਹੀਂ ਲੱਭੀ ਕਿਸੇ ਦਿਓ, ਮੈਂ ਤਾਂ ਆਪਦੇ ਜਾਣ ਪਛਾਣ ਵਾਲੇ ਤੋਂ ਆਹ ਖੀਰ ਬਣਾਈ ਪਈ ਤੇ ਉਹਨਾਂ ਦੇ ਚਾਰ ਰੋਟੀਆਂ ਲਿਆਂਦੀਆਂ ਨੇ, ਵੀ ਤੂੰ ਰੋਟੀ ਖਾ ਲੈ, ਮੈਂ ਤਾਂ ਖਾ ਆਇਆ। ਉਹ ਜਦੋਂ ਉਹਨੂੰ ਫੜਾਤੀ ਰੋਟੀ ਤੇ ਚਹੇਡੀ ਬੰਦੇ ਨੂੰ, ਉਹ ਕਹਿੰਦਾ ਯਾਰ ਰੋਟੀਆਂ ਐਂ ਲੱਗਦੀਆਂ ਨੇ ਜਿਵੇਂ ਮੇਰੇ ਟੱਬਰ ਦੇ ਹੱਥਾਂ ਦੀਆਂ ਹੁੰਦੀਆਂ ਨੇ। ਕਹਿੰਦਾ ਲੈ ਹੈ ਭੋਲੀਆਂ ਗੱਲਾਂ ਕਰਦਾ, ਤੇਰਾ ਟੱਬਰ ਇੱਥੇ ਕਿੱਥੇ ਆ ਗਿਆ? ਉਹ ਕਹਿੰਦਾ ਨਾ, ਰੋਟੀਆਂ ਉਹਦੇ ਹੱਥ ਦੀਆਂ ਨੇ। ਜਦੋਂ ਖੀਰ ਖਾਧੀ, ਕਹਿੰਦਾ ਮੇਰੀ ਮੈਂਸ ਦੇ ਦੁੱਧ ਦੀ ਖੀਰ ਹੈ, ਮੈਨੂੰ ਪਰਖ ਹੈ, ਦੁੱਧ ਮੇਰੀ ਮੈਂਸ ਦਾ, ਕਹਿੰਦਾ ਖੀਰ ਦੇ ਵਿੱਚ ਮੈਨੂੰ ਪੱਕੀ ਪਰਖ ਹੈ। ਕਹਿੰਦਾ ਸ਼ੈਤਾਨੀ ਤੇਰੀ ਹੈ। ਉਹ ਕਹਿੰਦਾ ਪਟੂਆ ਨਾ ਤਾਂ ਤੇਰੇ ਨਾਲ ਮੈਂ ਭਾਲ ਲਾਇਆ, ਤੇਰਾ ਭਾਈ ਬਣਿਆ ਹੋਇਆ, ਤੇਰਾ ਪੱਗ ਬਾਟਾਂ, ਤੇ ਹੁਣ ਮੈਂ ਤੇਰੇ ਨਾਲ ਇਹੋ ਜਿਹੇ ਕੰਮ ਕਰੂੰ? ਕਹਿੰਦਾ ਨਾ ਜੀ। ਉਹ ਤਾਂ ਉੱਥੋਂ ਜਿੱਦ ਪਏ, ਜਿੱਦ ਪਏ। ਉਹ ਹੁਣ ਜਿਹੜਾ ਚਹੇਡੀ ਤੀ ਉਹ ਤਾਂ ਜਿੱਦ ਪਿਆ ਪੂਰਾ ਆਪਦੇ ਜਣੇ, ਉਹ ਦੂਆ ਦਿਲੋਂ ਖੁਸ਼ ਵੀ ਇਹਨੂੰ ਹੁਣ ਚਹੇਡ ਦਾ ਮੋੜ ਹੁਣ ਕਰੂੰਗਾ। ਉਹ ਤਾਂ ਭਾਈ ਘਰੇ ਆ ਗਏ ਪਿੰਡ ਮੁੜ ਕੇ। ਜੋ ਘਰੇ ਆਏ, ਘਰੇ ਜਿੰਦਾ ਲੱਗਿਆ ਪਿਆ। ਉਹ ਕਹਿੰਦਾ ਗੱਲ ਆ ਪੱਕੀ ਹੈ ਨਾ? ਕਹਿੰਦਾ ਹੁਣ ਮੇਰੇ ਘਰ ਦੇ ਤਾਂ ਇੱਥੇ ਹੈ ਹੀ ਨਹੀਂ, ਤਾਂ ਲਿਜਾ ਕੇ ਪਤਾ ਨਹੀਂ ਕਿੱਥੇ ਛੱਡੇ ਨੇ ਕਿੱਥੇ ਨਾ। ਕਹਿੰਦਾ ਤੇਰੇ ਤੇ ਦਾਅਵਾ ਕਰੂੰ ਨਾ। ਇਹ ਕਹਿੰਦਾ ਮੇਰੀ ਮੈਂਸ ਵੀ ਤੇਰੇ ਕੋਲ ਹੀ ਹੈ। ਉਹ ਕਹਿੰਦਾ ਤੇਰੀ ਮਰਜ਼ੀ ਹੈ। ਦਾਅਵਾ ਅੱਗੇ ਕਰਦੇ ਰਾਜਿਆਂ ਦੀ ਕਚਹਿਰੀ 'ਚ ਵੀ ਰਾਜੇ ਕੋਲੇ ਚੱਲ, ਮੈਂ ਤਾਂ ਦਾਅਵਾ ਕਰੂੰ। ਉਹ ਕਹਿੰਦਾ ਚੱਲ ਫਿਰ ਮੈਂ ਵੀ ਨਾਲ ਹੀ ਚੱਲੂੰ, ਫਿਰ ਰਾਜਾ ਭਾਲਦਾ ਫਿਰੂਗਾ, ਨੌਕਰਾਂ ਨੂੰ ਭੇਜੂ, ਫਿਰ ਮੈਨੂੰ ਲਿਜਾਣਗੇ, ਫਿਰ ਤੂੰ ਉੱਥੇ ਬੈਠੇਗਾ ਓਨਾ ਚਿਰ, ਆਪਾਂ ਇਕੱਠੇ ਹੀ ਵਗ ਚੱਲਦੇ ਹਾਂ, ਇਕੱਠੇ ਹੀ ਨਿਬੇੜਾ ਹੋ ਜਾਊਗਾ, ਚੱਲ। ਉਹ ਕਹਿੰਦੇ ਵੀ ਅੱਗੇ ਤੁਰ ਕੇ ਜਾਂਦੇ, ਰਾਹ 'ਚ ਜਦੋਂ ਰਾਤ ਪੈ ਜਾਂਦੀ ਨਾ ਜਾਂ ਭੁੱਖ ਲੱਗਦੀ, ਰੋਟੀ ਲਹਾ ਲੈਂਦੇ। ਉਹ ਤਾਂ ਦੋਹੇ ਜਣੇ ਤੁਰੇ ਜਾਂਦੇ ਨੇ। ਉਹ ਜਿਹੜਾ ਜ਼ਿਆਦਾ ਚਹੇਡੀ ਤੀ ਮੈਸਾਂ ਵਾਲਾ, ਉਹਨੇ ਤਾਂ ਕਣਕ ਦਾ ਆਟਾ ਬੰਨ੍ਹ ਲਿਆ ਦੋ ਸੇਰ ਵੀ ਰਾਹ 'ਚ ਕਿਸੇ ਤੋਂ ਰੋਟੀ ਲਹਾ ਲੂੰ। ਉਹਨੇ ਵੀ ਦੋ ਸੇਰ ਕਣਕ ਦਾ ਆਟਾ ਬੰਨ੍ਹ ਲਿਆ, ਜਿਹੜਾ ਭੋਲਾ ਭੰਡਾਰਾ ਕਹਾਉਂਦਾ ਸੀ। ਤੇ ਉਹ ਜਦੋਂ ਗਾਹਾਂ ਦੂਏ ਪਿੰਡ ਗਏ, ਉਹ ਸਮਝੇ ਮੰਨ ਕੇ ਚੱਲ ਦਸ ਕੁ ਵਜੇ ਤਾਂ ਉੱਥੋਂ ਆਏ ਤੇ ਖੀਰ ਖੂਰ ਖਾ ਕੇ ਬਾਰਾਂ ਇੱਕ ਵੱਜ ਗਿਆ ਘਰੇ ਆਉਂਦਿਆਂ ਨੂੰ। ਉੱਥੋਂ ਆਟਾ ਊਟਾ ਬੰਨ੍ਹ ਕੇ ਜਦੋਂ ਤੁਰੇ, ਉਹਨਾਂ ਨੂੰ ਦਿਨ ਛਿਪ ਗਿਆ ਗਾਹਾਂ ਜਾਂਦਿਆਂ ਨੂੰ। ਉਹ ਜੋ ਦਿਨ ਛਿਪਿਆ ਤਾਂ ਉੱਥੇ ਉਹਨਾਂ ਨੇ ਰਾਤ ਰੂਤ ਕੱਟ ਲਈ। ਦੂਏ ਦਿਨ ਭਾਈ ਉਹਨਾਂ ਨੇ ਆਖਿਆ ਵੀ ਹੁਣ ਇੱਥੋਂ ਗਾਹਾਂ ਚੱਲਾਂਗੇ ਰਾਜੇ ਦੇ। ਦਿਨ ਚੜ੍ਹਿਆ, ਦਿਨ ਚੜ੍ਹਿਆ, ਤੁਰ ਪਏ। ਤੁਰੇ ਤਾਂ ਗਾਹਾਂ ਜੋ ਤੁਰੇ ਜਾਂਦੇ ਨੇ, ਰੋਟੀ ਵੇਲਾ ਜਿਹਾ ਹੋ ਗਿਆ। ਤਾਂ ਉਹਨੇ ਆਖਿਆ ਜਿਹੜਾ ਮੈਂਸ ਵਾਲਾ ਸੀ, ਕਹਿੰਦਾ ਵੀ ਮੈਂ ਤਾਂ ਆਪਦੇ ਇੱਥੇ ਰੋਟੀ ਲਹਾ ਕੇ ਕਿਸੇ ਤੋਂ ਚਾਰ ਰੋਟੀਆਂ ਖਾ ਕੇ ਆਉਣਾ। ਉਹ ਕਹਿੰਦਾ ਮੈਂ ਵੀ ਫਿਰ ਇੱਥੋਂ ਕਿਸੇ ਤੋਂ ਹੋਰ ਲਹਾ ਲਊ, ਮੈਂ ਵੀ ਚਾਰ ਰੋਟੀਆਂ ਖਾ ਕੇ ਆਊਂ। ਉਹ ਵੀ ਪਿੰਡ 'ਚ ਕਿਸੇ ਦੇ ਵਗ ਗਿਆ, ਉਹ ਵੀ ਪਿੰਡ 'ਚ ਕਿਸੇ ਦੇ ਵਗ ਗਿਆ। ਉਹ ਜਿਹੜਾ ਭੋਲਾ ਭੰਡਾਰਾ ਸੀ, ਜਿਹੜੇ ਪਿੰਡ ਗਿਆ ਸੀ, ਜਿਹਦੇ ਘਰੇ, ਉਹ ਬੁੜੀ ਸ਼ੈਤਾਨ ਉਦੂੰ ਜ਼ਿਆਦੇ। ਉਹਨੇ ਕਣਕ ਦਾ ਆਟਾ ਫੜਾਤਾ ਕੱਢ ਕੇ ਦੋ ਬੁੱਕ ਝੋਲੇ 'ਚੋਂ। ਕਹਿੰਦਾ ਮਾਈ ਆਹ ਦੋ ਰੋਟੀਆਂ ਲਾਹ ਦੇ ਵੀ ਮੈਂ ਰੋਟੀ ਖਾ ਲੂੰਗਾ, ਆਟਾ ਤੈਨੂੰ ਦੇ ਦੇਣਾ।
ਉਹ ਕਹਿੰਦੀ ਚੰਗਾ ਭਾਈ। ਹੁਣ ਬੁੜੀ ਦੇ ਸਿਆਲ ਦਾ ਮਹੀਨਾ ਤੀ, ਗਾਹਾਂ ਬਾਜਰੇ ਦੀਆਂ ਰੋਟੀਆਂ ਲਾਹੀਆਂ ਪਈਆਂ ਤੀਆਂ, ਉਹ ਵਾਧੂ ਪਈਆਂ ਤੀਆਂ। ਉਹਨੇ ਆਟਾ ਤਾਂ ਉਹ ਪੀਪੇ 'ਚ ਉਲਟਾ ਲਿਆ ਕਣਕ ਦਾ ਤੇ ਉਹ ਬਾਜਰੇ ਦਾ ਉਹਨੂੰ ਫੜਾਤਾ। ਚਾਰ ਰੋਟੀਆਂ ਚੱਕ ਕੇ ਉੱਤੇ ਮਾਰੀ ਸਾਗ ਦੀ ਕੜਛੀ, ਨਾਲੇ ਚਹੇਡ ਕਰਤੀ ਬੁੜੀ ਨੇ। ਲੈ ਵੀ ਕਹਿੰਦੇ ਪੁੱਤ ਸਦਾਗਰਾ, ਆਹ ਬਣ ਗਿਆ ਕਣਕ ਤੋਂ ਬਾਜਰਾ। ਵੀ ਕਣਕ ਦਾ ਆਟਾ ਬਣਾਇਆ ਤੀ, ਬਾਜਰੇ ਦੀ ਰੋਟੀ। ਲੈ ਵੀ ਪੁੱਤ ਸਦਾਗਰਾ, ਬਣ ਗਿਆ ਕਣਕ ਤੋਂ ਬਾਜਰਾ। ਉਹਨੇ ਆਖਿਆ ਵੀ ਉਹ ਵੀ ਚਹੇਡੀ ਬੜਾ ਤੇ ਚਹੇਡੀ ਬੁੜੀ ਵੀ ਬੜੀ ਹੈ, ਇਹਨੂੰ ਵੀ ਹੁਣ ਮੋੜ ਮਨਾ ਕਰ ਹੀ ਦਈਏ। ਉਹਨੇ ਦੇਖਿਆ ਚਾਰ ਚੁਫੇਰੇ ਵੀ ਬੁੜੀ ਦੇ ਘਰੇ ਡੰਗਰ ਪਸ਼ੂ ਤਾਂ ਹੈ ਨਹੀਂ, ਲੱਸੀ ਤਾਂ ਇਹਨਾਂ ਦੇ ਕਿੱਥੇ ਹੋਊ, ਵੀ ਲੱਸੀ ਦੇ ਬਹਾਨੇ ਹੁਣ ਆਪਾਂ ਇਹਨੂੰ ਮੋੜ ਕਰੀਏ। ਕਹਿੰਦਾ ਮਾਈ, ਹੁਣ ਸਾਗ ਵੀ ਧਰਤਾ, ਰੋਟੀਆਂ ਵੀ ਦੇਤੀਆਂ ਬਾਜਰੇ ਦੀਆਂ, ਇੱਥੋਂ ਫੜਾਈਂਗਾ ਛੰਨਾ? ਕਹਿੰਦਾ ਗਵਾਂਢੀਆਂ ਤੋਂ ਲੱਸੀ ਤਾਂ ਪਵਾ ਕੇ ਪੀ ਲੂੰ, ਨਾਲੇ ਰੋਟੀ ਖਾ ਲੂੰ। ਉਹਨੇ ਭਾਈ ਛੰਨਾ ਫੜਾਤਾ, ਜਿਹੜੇ 'ਚ ਸੇਰ ਪੱਕੀ ਲੱਸੀ ਪੈ ਜੇ। ਉਹਨਾਂ ਨੇ ਜਦੋਂ ਐਂ ਗਿਆ ਬੀਹੀ 'ਚ ਦੇਖਦਾ ਫਿਰਦਾ ਵੀ ਤੌੜਿਆਂ ਵਾਲਾ ਘਰ ਕਿਸੇ ਦਾ ਘੁਮਿਆਰ ਦਾ, ਉਹ ਤੌੜਿਆਂ ਵਾਲਾ ਘਰ ਦੇਖ ਕੇ ਘੁਮਿਆਰਾਂ ਦੇ ਵਗ ਗਿਆ। ਉਹਨੂੰ ਉਹਨੇ ਡਬਲ ਹੀ ਪੈਸਾ ਫੜਾਤਾ। ਕਹਿੰਦਾ ਲੈ ਵੀ ਘੁਮਿਆਰਾ ਭਰਾਵਾ, ਆਹ ਚੱਕ ਡਬਲ ਹੀ ਪੈਸਾ, ਇੱਕ ਤੂੰ ਮੈਨੂੰ ਠੂਠਾ ਦੇ ਦੀਂ। ਉਹਨੇ ਆਖਿਆ ਡਬਲ ਹੀ ਪੈਸਾ ਮਿਲ ਗਿਆ, ਠੂਠੇ ਤਾਂ ਬਥੇਰੇ ਪਏ ਨੇ। ਇੱਕ ਪੁਰਾਣਾ ਜਿਹਾ ਠੂਠਾ ਚੱਕ ਕੇ ਉਹਨੂੰ ਫੜਾਤਾ। ਉਹਨੇ ਛੰਨਾ ਤਾਂ ਆਟੇ ਵਾਲੇ ਝੋਲੇ 'ਚ ਸਿੱਟ ਲਿਆ ਬੁੜੀ ਵਾਲਾ, ਠੂਠਾ ਮੌਜ ਨਾਲ ਲੈ ਕੇ ਉਹ ਬੁੜੀ ਕੋਲੇ ਵਗ ਗਿਆ। ਉਹਨੂੰ ਠੂਠਾ ਬੁੜੀ ਨੂੰ ਫੜਾਉਂਦਾ ਹੈ, ਕਹਿੰਦਾ ਲੈ ਮਾਈ, ਤੂੰ ਸੱਚੀ ਮੈਂ ਝੂਠਾ, ਆਹ ਬਣ ਗਿਆ ਛੰਨੇ ਤੋਂ ਠੂਠਾ। ਉਹ ਬੁੜੀ ਨੇ ਮਾਰਿਆ ਤਾਂ ਧੜਾਏ ਵੇ ਬੇੜਾ ਬੈਠੇ ਵਾਲਿਆ, ਮੇਰਾ ਠਿੱਕ ਵਰਗਾ ਛੰਨਾ ਹੈਂ, ਛੰਨਾ ਤੂੰ ਮੈਨੂੰ ਠੂਠਾ ਦਿੰਦਾ। ਉਹ ਕਹਿੰਦਾ ਮੇਰੀ ਕਣਕ ਦਾ ਆਟਾ, ਤੂੰ ਕਹਿੰਦੀ ਬਾਜਰਾ ਬਣ ਗਿਆ ਤੀ। ਹੁਣ ਜਿਵੇਂ ਕਣਕ ਦੇ ਆਟੇ ਤੋਂ ਬਾਜਰਾ ਬਣ ਗਿਆ, ਇਹ ਛੰਨੇ ਤੋਂ ਠੂਠਾ ਬਣ ਗਿਆ, ਮੈਂ ਕੀ ਕਰਾਂ? ਉਹ ਕਹਿੰਦੀ ਬੜਾ ਤੂੰ ਬੇਈਮਾਨ ਹੈ, ਕਿੱਥੋਂ ਆਇਆ, ਫਲਾਨਾ ਢਿਮਕਾ। ਕਹਿੰਦਾ ਤੇਰੇ ਵਰਗਾ ਇੱਕ ਹੋਰ ਹੈ ਮੇਰੇ ਨਾਲ, ਹੈਂ, ਰਾਜੇ ਦੇ ਜਾਂਦਾ ਮੇਰੇ ਤੇ ਦਾਅਵਾ ਕਰਨ, ਆ ਜਾ। ਕਹਿੰਦਾ ਤੂੰ ਵੀ ਚੱਲ ਪੈ। ਉਹ ਨਾਲ ਬੁੜੀ ਚੱਲ ਪਈ। ਕਹਿੰਦੀ ਮੈਂ ਵੀ ਦਾਅਵਾ ਕਰੂੰ ਤੇਰੇ ਤੇ, ਹੈਂ, ਮੇਰਾ ਛੰਨਾ ਲੁਕੋ ਕੇ ਮੈਨੂੰ ਠੂਠਾ ਦਿੰਦਾ ਡਬਲੀ ਪੈਸੇ ਦਾ। ਉਹ ਤੁਰੇ ਗਏ ਗਾਹਾਂ ਰਾਜੇ ਦੇ ਵਗ ਗਏ ਭਾਈ ਗਿਆਰਾਂ ਬਾਰਾਂ ਵਜੇ ਨੂੰ ਕਚਹਿਰੀ 'ਚ। ਜਦੋਂ ਸਾਰਿਆਂ ਦੇ ਨਿਆਂ ਇਨਸਾਫ ਜੇ ਰਾਜਾ ਕਰੀ ਗਿਆ, ਉਹ ਕਹਿੰਦਾ ਵੀ ਤੁਸੀਂ ਕਿਵੇਂ ਆਏ ਹੋ? ਬੁੜੀ ਹੈ, ਦੋ ਬੰਦੇ ਹੋ, ਕੀ ਗੱਲ ਹੈ? ਉਹ ਮੈਂਸ ਵਾਲੇ ਨੇ ਦੱਸਿਆ, ਕਹਿੰਦਾ ਜੀ ਮੇਰੀ ਮੈਂਸ ਹੈ ਇਹਦੇ ਕੋਲੇ, ਨਾਲੇ ਮੇਰਾ ਟੱਬਰ ਹੈ ਇਹਦੇ ਕੋਲੇ, ਵੀ ਇਹਨੇ ਚੋਰੀ ਕਰੀ ਹੈ ਮੈਂਸ, ਨਾਲੇ ਕਹਿੰਦਾ ਮਗਰੋਂ ਚੋਰੀ ਨਾਲ ਪੱਤਾ ਮਾਰ ਕੇ ਮੇਰੇ ਟੱਬਰ ਨੂੰ ਲੈ ਗਿਆ।
ਉਹ ਕਹਿੰਦਾ ਵੀ ਇਹ ਤੈਨੂੰ ਕੀ ਪਤਾ? ਕਹਿੰਦਾ ਮੈਂਸ ਦੇ ਦੁੱਧ ਦੀ ਮੈਨੂੰ ਖੀਰ ਦੀ ਪਰਖ ਹੈ। ਮੇਰੇ ਟੱਬਰ ਤੋਂ ਇਹਨੇ ਰੋਟੀਆਂ ਲਹਾ ਕੇ ਮੈਨੂੰ ਲਿਆ ਕੇ ਦਿੱਤੀਆਂ ਨੇ, ਮੈਨੂੰ ਉਹਦੇ ਹੱਥਾਂ ਦੀਆਂ ਰੋਟੀਆਂ ਦੀ ਪਰਖ ਹੈ। ਕਹਿੰਦਾ ਅੱਛਾ। ਫਿਰ ਕਹਿੰਦਾ ਬਹਿ ਜਾ, ਤੁਹਾਡਾ ਤਾਂ ਫੇਰ ਇਨਸਾਫ ਕਰੂੰ। ਤੂੰ ਮਾਈ? ਉਹ ਕਹਿੰਦੀ ਮੇਰਾ ਛੰਨਾ ਲੈ ਗਿਆ ਲੱਸੀ ਪੀਣ ਨੂੰ ਪਿੰਡ 'ਚ, ਉੱਥੋਂ ਘੁਮਿਆਰਾਂ ਤੋਂ ਠੂਠਾ ਲਿਆ ਕੇ ਦੇਤਾ, ਛੰਨਾ ਲੁਕੋ ਲਿਆ ਵੀ ਇਹ ਬਹੁਤ ਬੰਦਾ ਖਤਰਨਾਕ ਹੈ, ਇਹ ਜਿਹੜੇ ਨੇ ਮੈਂਸ ਲੁਕੋਈ ਹੈ, ਮੇਰਾ ਛੰਨਾ ਵੀ ਲੁਕੋ ਲਿਆ, ਵੀ ਬਿਲਕੁਲ ਇਹ ਬੰਦਾ ਝੂਠਾ ਹੈ। ਉਹ ਕਹਿੰਦੇ ਦੱਸ ਬਈ। ਉਹ ਕਹਿੰਦਾ ਜੀ ਗੱਲ ਇੰਨੀ ਹੈ, ਮੈਂਸ ਵਾਲੇ ਨਾਲ ਤਾਂ ਕਹਿੰਦਾ ਫੇਰ ਗੱਲ ਕਰਾਂਗੇ। ਕਹਿੰਦਾ ਮੈਂ ਇਹਨੂੰ ਕਣਕ ਦਾ ਆਟਾ ਦੇਤਾ ਬੁੜੀ ਨੂੰ ਦੋ ਬੁੱਕ, ਵੀ ਮਾਈ ਚਾਰ ਰੋਟੀਆਂ ਲਾਹ ਦੇ, ਭੁੱਖ ਲੱਗੀ ਹੈ। ਇਹਨੇ ਕਹਿੰਦਾ ਕਣਕ ਦਾ ਆਟਾ ਤਾਂ ਮਧਿਆ ਲਿਆ ਪੀਪੇ 'ਚ, ਰੋਟੀਆਂ ਪੱਕੀਆਂ ਪਈਆਂ ਤੇ ਬਾਜਰੇ ਦੀਆਂ ਚਾਰ ਰੋਟੀਆਂ ਫੜਾਤੀਆਂ। ਕਹਿੰਦਾ ਠੰਡੇ ਜਿਹੇ ਸਾਗ ਦੀ ਮਾਰੀ ਕੜਛੀ ਉੱਤੇ, ਕਹਿੰਦੀ ਕਿ ਲੈ ਵੀ ਪੁੱਤ ਸਦਾਗਰਾ, ਬਣ ਗਿਆ ਕਣਕ ਤੋਂ ਬਾਜਰਾ। ਮੈਂ ਆਖਿਆ ਵੀ ਮਣਾ ਚੱਲ ਇਹਨੂੰ ਮੋੜ ਕਰ ਦਿੰਦੇ ਹਾਂ। ਕਹਿੰਦਾ ਮੈਂ ਬਿਲਕੁਲ ਠੂਠਾ ਲਿਆਂਦਾ ਡਬਲ ਹੀ ਪੈਸਾ ਦੇ ਕੇ। ਮੈਂ ਕਹਿੰਦਾ ਬੁੜੀ ਨੂੰ ਐਂ ਕਹਿਤਾ ਆ ਕੇ, ਲੈ ਮਾਈ, ਕਹਿੰਦਾ ਤੂੰ ਸੱਚੀ ਮੈਂ ਝੂਠਾ, ਆਹ ਫੜ ਕੇ ਬਣ ਗਿਆ ਛੰਨੇ ਤੋਂ ਠੂਠਾ। ਕਹਿੰਦਾ ਫਿਰ ਇਹ ਤੜਫਦੀ ਹੈ। ਕਹਿੰਦਾ ਜੇ ਤਾਂ ਕਣਕ ਦੇ ਆਟੇ ਤੋਂ ਬਾਜਰਾ ਬਣ ਸਕਦਾ ਤਾਂ ਤਾਂ ਠੂਠਾ ਵੀ ਬਣ ਸਕਦਾ ਛੰਨੇ ਤੋਂ। ਪਹਿਲਾਂ ਇਹ ਤੋਂ ਪੁੱਛੋ। ਉਹ ਬੁੜੀ ਨੂੰ ਪੁੱਛਿਆ ਵੀ ਕਿਉਂ ਮਾਈ? ਕਹਿੰਦੀ ਹਾਂ ਜੀ ਗੱਲ ਤਾਂ ਹੀ ਹੋਈ। ਕਹਿੰਦਾ ਫਿਰ ਤੇਰਾ ਹੀ ਕਸੂਰ ਹੈ ਨਾ। ਉਹ ਤਾਂ ਦੋਹਾਂ ਦਾ ਨਿਬੇੜਾ ਹੋ ਗਿਆ। ਫਿਰ ਉਹਨੂੰ ਕਿਹਾ ਵੀ ਆਹ ਦੱਸ। ਉਹ ਕਹਿੰਦਾ ਵੀ ਇਹ ਤਾਂ ਐਵੇਂ ਗੱਪ ਮਾਰਦਾ ਵੀ ਰੋਟੀ ਨੂੰ ਕਿਹੜਾ ਪਰਖ ਲੂ, ਖੀਰ ਨੂੰ ਕਿਹੜਾ ਪਰਖ ਲੂ। ਉਹ ਰਾਜੇ ਨੂੰ ਕਹਿੰਦੇ ਵੀ ਤੂੰ ਦੱਸ ਹੁਣ, ਇਨਸਾਫ ਤਾਂ ਤੈਂ ਕਰਨਾ। ਚੱਲ ਰਾਜਾ ਭਾਈ ਫਿਕਰ 'ਚ ਪੈ ਗਿਆ ਤੇ ਫਿਕਰ 'ਚ ਪੈ ਗਿਆ। ਕਹਿੰਦਾ ਅੱਜ ਦਾ ਦਿਨ ਰਹੋ, ਸਵੇਰੇ ਇਨਸਾਫ ਕਰੂੰ, ਸਵੇਰੇ ਇਨਸਾਫ ਕਰੂੰ। ਉਹ ਜਦੋਂ ਰਾਜਾ ਘਰੇ ਆਇਆ, ਹੱਸਿਆ ਨਾ, ਅੱਗੇ ਹੱਸਦਾ ਖੇਡਦਾ ਆਉਂਦਾ। ਉਹਦੇ ਜਵਾਕ ਕਹਿੰਦੇ ਰਾਜੇ ਦੇ ਧੀਆਂ ਪੁੱਤ ਵੀ ਪਿਤਾ ਜੀ ਅੱਗੇ ਤੂੰ ਹੱਸਦਾ ਖੇਡਦਾ ਆਉਂਦਾ ਤੇ ਅੱਜ ਕਿਵੇਂ ਹੋਰੂ ਜਿਹਾ ਮੂੰਹ ਕਰਿਆ, ਹੱਸਦਾ ਜਾਂ ਕਿਉਂ ਨਹੀਂ? ਕਹਿੰਦਾ ਭਾਈ ਇਨਸਾਫ ਅੜ ਗਿਆ ਇੱਕ, ਇਨਸਾਫ ਨਹੀਂ ਹੋਇਆ। ਅੱਗੇ ਰਾਜੇ ਇਨਸਾਫ ਕਰਦੇ, ਚਾਹੋ ਤਾਂ ਕੁੜੀ ਨੇ ਲਾ ਲੈ, ਚਾਹੋ ਮੁੰਡੇ ਨੇ ਲਾ ਲੈ ਭਾਈ। ਉਹ ਕਹਿੰਦੇ ਪਿਤਾ ਜੀ ਦੱਸੋ, ਅਸੀਂ ਦੱਸ ਦਿਆਂਗੇ। ਉਹਨੇ ਸਾਰੀ ਕਹਾਣੀ ਦੱਸਤੀ ਆ ਖੀਰ ਦੀ ਤੇ ਰੋਟੀਆਂ ਦੀ, ਵੀ ਉਹ ਬੰਦਾ ਕਹਿੰਦਾ ਵੀ ਮੈਨੂੰ ਖੀਰ ਦੀ ਪਰਖ ਹੈ ਮੇਰੇ ਮੈਂਸ ਦੇ ਦੁੱਧ ਦੀ, ਮੇਰੇ ਟੱਬਰ ਦੇ ਹੱਥਾਂ ਦੀਆਂ ਰੋਟੀਆਂ ਦੀ ਪਰਖ ਹੈ। ਵੀ ਇਹ ਕਹਿੰਦਾ ਕਿ ਇੱਕ ਬੰਦਾ ਕਹਿੰਦਾ ਹੈ ਨਹੀਂ ਇਹ ਗੱਲ ਹੋ ਸਕਦੀ।
ਉਹਦੀ ਕੁੜੀ ਕਹਿੰਦੀ, ਚੰਗਾ ਪਿਤਾ ਜੀ, ਐਂ ਕਰ, ਦੋ ਦਿਨ ਦੀ ਮੋਹਲਤ ਲੈ ਲੈ ਇਹਨਾਂ ਤੋਂ, ਮੈਂ ਇਨਸਾਫ ਕਰ ਦੂੰ। ਉਹ ਕਹਿੰਦਾ ਵੀ ਚੰਗਾ। ਉਹਨੂੰ ਕਹਿ ਤਾ ਵੀ ਚੰਗਾ ਭਾਈ, ਦੋ ਦਿਨ ਇੱਥੇ ਬਰਾਜੋ, ਦੋ ਦਿਨਾਂ ਤੋਂ ਬਾਅਦ ਤੁਹਾਡਾ ਇਨਸਾਫ ਹੋ ਜੂ। ਕੁੜੀ ਕਹਿੰਦੀ, ਫਿਰ ਹੁਣ ਮੌਲਾ ਲਿਆਓ ਭਾਲ ਕੇ, ਜਿਵੇਂ ਸ਼ਹਿਰ 'ਚ ਮੌਲੇ ਫਿਰਦੇ ਹੁੰਦੇ ਨੇ, ਪੂਰਾ ਮੌਲਾ ਜਿਹਦੇ ਦੰਦ ਨਾ ਹੋਣ। ਉਹਨੂੰ ਦੋ ਸੇਰ ਕਣਕ ਧਰਤੀ। ਦੋ ਸੇਰ ਕਣਕ ਧਰ ਕੇ ਉਹਨੂੰ ਜਦੋਂ ਉਹਨੇ ਭਾਈ ਅਣਪੱਚ ਗੋਹੇ ਥੈਂ ਦੀ ਕੱਢਤੀ, ਫਿਰ ਉਹ ਗੋਹਾ ਸੌ ਗੇਲਾਂ ਧੋਤਾ। ਸੌ ਗੇਲਾਂ ਧੋ ਕੇ ਫਿਰ ਉਹ ਕਣਕ ਨੂੰ ਸੁੱਕਣੀ ਪਾਤਾ। ਉਹ ਦੋ ਦਿਨਾਂ 'ਚ ਕਣਕ ਜਮਾਂ ਸੁੱਕ ਗਈ। ਫਿਰ ਚੱਕੀ ਦੇ ਨਾਲ ਪੀਹ ਲਈ, ਚਾਰ ਕੁ ਰੋਟੀਆਂ ਕਰਨੀਆਂ ਤੇ ਕਿਹੜੇ ਜ਼ਿਆਦੇ ਤੀਆਂ। ਉਹ ਪੰਜ ਸੱਤ ਰੋਟੀਆਂ ਕਰਕੇ ਚੱਕੀ ਨਾਲ ਪੀਹ ਕੇ ਦੋਹਾਂ ਜਣਿਆਂ ਨੂੰ ਖਵਾ ਤੀ, ਜਿਹੜੇ ਉਹ ਆਪ 'ਚ ਚਹੇਡੀ ਕਹਾਉਂਦੇ ਤੇ। ਜਿਹੜਾ ਤਾਂ ਮੈਂਸ ਵਾਲਾ ਤੀ, ਕਹਿੰਦਾ ਮੇਰੇ ਮੈਂਸ ਦੇ ਦੁੱਧ ਦੀ ਖੀਰ ਹੈ। ਉਹਨੂੰ ਖਵਾਈ, ਪੁੱਛਿਆ ਵੀ ਕਿਉਂ ਭਾਈ, ਰੋਟੀ ਠੀਕ ਹੈ? ਕਹਿੰਦਾ ਰੋਟੀ ਤਾਂ ਠੀਕ ਹੈ, ਵੀ ਮਾੜਾ ਮੋਟਾ ਨਾ ਕਿਸੇ ਬੁੜੀ ਤੋਂ, ਚਾਹੋ ਤਾਂ ਉਹ ਗੋਹੇ ਲਾਉਂਦੀ ਹੋਊ ਚੁੱਲ੍ਹੇ 'ਚ, ਚਾਹੋ ਗੋਹਾ ਕੂੜਾ ਕਰਕੇ ਹਟੀ ਹੋਊ, ਹੱਥਾਂ ਦੇ ਵਿੱਚ ਵਿਆਈਆਂ ਦੇ ਮਾੜਾ ਮੋਟਾ ਗੋਹੇ ਦੀ ਅਣਸ ਰਹਿ ਗਈ। ਕਹਿੰਦਾ ਗੋਹੇ ਦਾ ਹੱਥ ਲੱਗਿਆ, ਰੋਟੀ ਬਹੁਤ ਠੀਕ ਹੈ। ਉਹ ਦੂਏ ਨੂੰ ਪੁੱਛਿਆ ਵੀ ਤੂੰ ਦੱਸ ਭਾਈ। ਉਹ ਕਹਿੰਦਾ ਜੀ ਰੋਟੀ ਪੂਰੀ ਵਧੀਆ ਤੀ, ਸਲੂਣੀ ਜੀ ਰੋਟੀ ਬਹੁਤ ਸਵਾਦ ਲੱਗੀ। ਕਹਿੰਦਾ ਹੋਰ ਕੋਈ ਕਸਰ? ਕਹਿੰਦਾ ਭੋਰਾ ਵੀ ਨਹੀਂ। ਫਿਰ ਉਹ ਉਹ ਇਨਸਾਫ ਹੋ ਗਿਆ। ਕੁੜੀ ਕਹਿੰਦੀ ਬਿਲਕੁਲ ਆਹ ਬੰਦਾ ਸੱਚਾ ਹੈ, ਜਿਹੜੇ ਨੇ ਰੋਟੀ ਦੀ ਸੌ ਗੇਲਾਂ ਧੋਤੇ ਤੋਂ ਵੀ ਪਰਖ ਕਰ ਲਈ ਵੀ ਇਹਦੀ ਮੈਂਸ ਦੇ ਦੁੱਧ ਦੀ ਇਹਨੂੰ ਬਿਲਕੁਲ ਪਰਖ ਹੈ, ਵੀ ਟੱਬਰ ਦੇ ਵੀ ਰੋਟੀਆਂ ਦੀ ਹੱਥਾਂ ਦੀ ਪਰਖ ਹੈ, ਵੀ ਉਹਦੇ ਹੱਥਾਂ ਦੀਆਂ ਰੋਟੀਆਂ ਇਹੀਆਂ ਜਿਹੀਆਂ ਹੁੰਦੀਆਂ ਨੇ, ਵੀ ਇਹ ਸੱਚਾ, ਆਹ ਝੂਠਾ ਹੈ। ਉਹ ਕਹਿੰਦੇ ਵੀ ਦੇਖ ਬੰਦਿਆ, ਰੱਬ ਦਿਆ, ਤੂੰ ਹੈ ਝੂਠਾ, ਇਹ ਹੈ ਬੰਦਾ ਸੱਚਾ, ਨਾ ਤਾਂ ਮੈਂਸ ਨਾ ਇਹਦਾ ਟੱਬਰ ਤੇਰੇ ਕੋਲ ਹੈ। ਉਹ ਕਹਿੰਦਾ ਜੀ ਬਿਲਕੁਲ ਹੈਗਾ। ਕਹਿੰਦਾ ਫਿਰ ਪਹਿਲਾਂ ਨਾ ਦੱਸਿਆ? ਕਹਿੰਦਾ ਇੱਥੇ ਤੱਕ ਗੱਲ ਕਰਕੇ ਨਾ ਇਹਦੀ ਚਹੇਡ ਦਾ ਮੋੜ ਕਰਿਆ। ਕਹਿੰਦਾ ਮੈਨੂੰ ਰੋਜ਼ ਚਹੇਡਾਂ ਕਰਦਾ ਸੀ, ਮੈਂ ਤਾਂ ਕਹਿੰਦਾ ਜੇ ਇੱਕੋ ਹੀ ਕਰੀ ਹੈ, ਇੱਕੋ ਹੀ ਪਹਿਲੀ ਚਹੇਡ ਹੀ ਕਰੀ ਹੈ, ਹੋਰ ਤਾਂ ਇਹਨੂੰ ਕਿਤੇ ਕਰੀ ਨਹੀਂ ਨਾ। ਕਹਿੰਦਾ ਜੇ ਤਾਂ ਦੁਬਾਰੇ ਚਹੇਡਾਂ ਕਰੂ ਤਾਂ ਤਾਂ ਮੈਂ ਦੁਬਾਰੇ ਹੋਰ ਵੀ ਕਰੂੰ, ਨਹੀਂ ਕਹਿੰਦਾ ਅੱਜ ਤੋਂ ਮੈਨੂੰ ਚਹੇਡ ਨਾ ਕਰੇ, ਬਸ ਆਹ ਇੱਕ ਚਹੇਡ ਦਾ ਇਹ ਤੋਂ ਮੋੜ ਨਹੀਂ ਆਇਆ। ਕਹਿੰਦਾ ਇਹੀ ਜਿਹੀ ਚਹੇਡ। ਉਹ ਭਾਈ ਰਾਜੇ ਨੇ ਫਿਰ ਨਾ ਉਹਨੂੰ ਇਨਾਮ ਦਿੱਤਾ।
ਜਿਹੜੇ ਨੇ ਚਹੇਡ ਦਾ ਮੋੜ ਕਰਿਆ ਸੀ ਨਾ, ਉਹਨੂੰ ਇਨਾਮ ਦਿੱਤਾ। ਕਹਿੰਦਾ ਵਾਹ ਓ ਤੇਰੇ ਇਹੋ ਜਿਹੇ ਮੋੜ ਕਰਕੇ, ਕਹਿੰਦਾ ਨਾ ਤਾਂ ਬੁੜੀ ਨੂੰ ਦਕਸ਼ਣਾ ਦੇਤੀ ਵਧੀਆ, ਨਾਲੇ ਕਹਿੰਦਾ ਇਹਨੂੰ ਦੇਤੀ। ਰਾਜੇ ਨੇ ਫਿਰ ਇਨਾਮ ਦੇ ਕੇ ਤੋਰਿਆ ਉਹਨੂੰ। ਹੈਂ, ਐ ਹੁੰਦਾ ਭਾਈ, ਚਹੇਡੀ ਬੰਦੇ ਨੂੰ ਬਾਹਲਾ ਦੂਏ ਨੂੰ ਚਹੇਡ ਨਾ ਕਰੇ, ਖਬਰਾਂ ਅਗਲੇ ਦਾ ਦਿਮਾਗ ਕਿੱਡਾ ਕੁ ਹੁੰਦਾ ਹੈਂ। ਇਹ ਕਹਿੰਦੇ ਨੇ ਟਿੱਚਰ ਨਾ ਕਰੀਏ, ਕਹਿੰਦੇ ਮਰਾਸੀ ਜਾਤ ਨੂੰ, ਜੁੱਤੀ ਤੇ ਸੋਟੀ ਬਾਝ ਖਾਲੀ ਤੋਰੀਏ ਨਾ ਰਾਤ ਨੂੰ। ਖਬਰਾਂ ਕਿਹੋ ਜਿਹਾ ਹੁੰਦਾ ਮੂਹਰੋਂ, ਟਿੱਚਰ ਨਹੀਂ ਕਰਨੀ ਚਾਹੀਦੀ। ਠੰਡਾ ਕਰਕੇ ਖਾ ਲਈਏ, ਕਹਿੰਦਾ ਕੜਾਹ ਤੇ ਖੀਰ ਨੂੰ, ਤੁਰੇ ਜਾਂਦੇ ਛੇੜੀਏ ਨਾ ਸਾਧ ਤੇ ਫਕੀਰ ਨੂੰ। ਉਹ ਖਬਰਾਂ ਕਹੀ ਜਿਹੀ ਬਿਰਤੀ ਦੇ ਵਿੱਚ ਹੈ, ਕਿਸੇ ਸਰਾਫ ਦੇ ਦੇ ਮਾੜਾ ਚੰਗਾ ਕਹਿ ਦੇ, ਫਿਰ ਉਹਦੇ ਬੋਲ ਆਲੇ ਨਹੀਂ ਜਾਂਦੇ। ਵੀ ਤੁਰੇ ਜਾਂਦੇ ਛੇੜੀਏ ਨਾ ਸਾਧ ਫਕੀਰ ਨੂੰ, ਠੰਡਾ ਕਰਕੇ ਖਾਈਏ ਕੜਾਹ ਤੇ ਖੀਰ ਨੂੰ। ਜੇ ਤੱਤੇ ਨੂੰ ਮੂੰਹ 'ਚ ਪਾ ਲੈ, ਉਹ ਜੀਭ ਨਾਲ ਲੱਗ ਜਾਂਦਾ, ਨਾ ਤਾਂ ਜੀਭ ਮੱਚ ਜਾਂਦਾ, ਜਰਕ ਨਿਕਲਦਾ ਵੀ ਨਹੀਂ ਮੂੰਹ 'ਚੋਂ। ਹੈਂ, ਇਹ ਹੈ ਭਾਈ ਅਖੇ ਬੱਕਰੀ ਦੇ ਸਿਰ 'ਚ ਕਦੇ ਵੀ ਨਾ ਫੌੜਾ ਮਾਰੀਏ, ਗੱਭਣ ਮੈਂਸ ਨੂੰ ਨਾ ਗੁੜ ਚਾਰੀਏ। ਗੁੜ ਚਾਰਿਆ ਗੱਭਣ ਮੈਂਸ ਨੂੰ ਵੀ ਮਾੜਾ, ਬੱਕਰੀ ਦੇ ਫੌੜਾ ਮਾਰਿਆ ਵੀ ਮਾੜਾ। ਗੱਲ ਸਿਆਣੇ ਦੀ, ਸਵਾਦ ਔਲੇ ਦਾ, ਖਾਲੀ ਜਾਂਦਾ ਖਾਲੀ ਬਾਹਰ ਜਾਂਦਾ ਨਹੀਂ ਕਦੰਤ ਫੌੜੇ ਦਾ। ਜੇ ਫੌੜਾ ਬੱਕਰੀ ਦੇ ਮਾਰਿਆ, ਬਾਹਰ ਨਹੀਂ ਖਾਲੀ ਜਾਂਦਾ, ਫਿਰ ਉਹਦਾ ਮਾਰ ਕੇ ਛੱਡੂਗਾ। ਚੰਗਾ ਵੀ ਭਾਈ ਸ਼ੇਰੋ। ਹੈਂ।